ਸਤਲੁਜ ਦਰਿਆ ਦੀ ਤਬਾਹੀ ਦਾ ਜਿਹੜਾ ਮੰਜ਼ਰ ਹੈ, ਉਹ ਅਸੀਂ ਤਸਵੀਰਾਂ ਦੇ ਜ਼ਰੀਏ ਪੂਰੇ ਪੰਜਾਬ ਦੇ ਵਿੱਚ ਦੇਖਿਆ। ਲੁਧਿਆਣਾ ਸਸਰਾਲੀ ਤੋਂ ਲੈ ਕੇ ਤੇ ਅੱਗੇ ਫਿਰੋਜ਼ਪੁਰ ਤੱਕ, ਗੁਰੂ ਹਰਸਹਾਇ ਤੱਕ ਸਤਲੁਜ ਨੇ ਜੋ ਤਬਾਹੀ ਕੀਤੀ ਆ, ਲੋਕਾਂ ਦੀਆਂ ਜ਼ਮੀਨਾਂ ਕਿੱਲਿਆਂ ਦੇ ਕਿੱਲੇ ਨਿਗਲ ਗਿਆ। ਇਸ ਵਕਤ ਅਸੀਂ ਸਸਰਾਲੀ ਬੰਨ੍ਹ ਤੇ ਖੜ੍ਹੇ ਹਾਂ ਲੁਧਿਆਣੇ ਵਿਖੇ, ਜਿੱਥੇ ਸਤਲੁਜ ਦਰਿਆ ਦੇ ਬੰਨ੍ਹ ਨੂੰ ਪੂਰਿਆ ਜਾ ਰਿਹਾ। ਇੱਧਰ ਦੀਆਂ ਤਸਵੀਰਾਂ ਮੇਰੇ ਸਾਥੀ ਨੂੰ ਕਹਾਂਗਾ, ਨਾਲ ਨਾਲ ਅਸੀਂ ਇੱਧਰ ਚੱਲਦੇ ਹਾਂ। ਵੱਡੇ ਪੱਧਰ ਤੇ ਜਿਹੜਾ ਹੈਗਾ ਇੱਥੇ ਲੇਬਰ ਔਰ ਪਿੰਡਾਂ ਦੇ ਲੋਕ ਆਏ ਹੋਏ ਨੇ। ਬੰਨ੍ਹ ਨੂੰ ਹਲੇ ਵੀ ਇੱਥੇ ਪੂਰਿਆ ਜਾ ਰਿਹਾ, ਬੰਨ੍ਹ ਨੂੰ ਬੰਨ੍ਹਿਆ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੇਸ਼ੱਕ ਪਾਣੀ ਉਤਰ ਗਿਆ, ਜਿਹੜੇ ਪਿੰਡਾਂ ਦੇ ਵਿੱਚ ਪਾਣੀ ਚੜ੍ਹਿਆ ਸੀ, ਜਿਹੜੇ ਪਿੰਡ ਪਾਣੀ 'ਚ ਡੁੱਬ ਗਏ ਸੀ, ਬੇਸ਼ੱਕ ਉਹ ਜ਼ਿੰਦਗੀ ਦੁਬਾਰੇ ਫਿਰ ਵਾਪਸ ਘਰਾਂ ਨੂੰ ਪਰਤ ਰਹੀ ਆ, ਪਰ ਦਰਿਆਵਾਂ ਨੇ ਜਿਹੜੀ ਜ਼ਮੀਨ ਨਿਗਲ ਲਈ, ਦਰਿਆਵਾਂ ਨੇ ਜਿਹੜੀਆਂ ਜ਼ਮੀਨਾਂ ਦਾ ਨੁਕਸਾਨ ਕੀਤਾ। ਆਹ ਕਿਸੇ ਜ਼ਿਮੀਂਦਾਰ ਦਾ ਖੇਤ ਆ, ਇੱਥੇ ਪਾਪੂਲਰ ਦੀ ਖੇਤੀ, ਕਿਸੇ ਨੇ ਆਪਦੇ ਪਾਪੂਲਰ ਬੀਜੇ ਹੋਏ ਸੀ। ਦੱਸਣ ਮੁਤਾਬਕ ਕਿ 15-17 ਕਿੱਲੇ ਜਿਹੜਾ ਦਰਿਆ ਗਾ ਇੱਧਰ ਨੂੰ ਆ ਗਿਆ। ਉਹ ਸਾਹਮਣੇ ਜਿਹੜੀਆਂ ਤੁਸੀਂ ਚਿੱਟੀਆਂ ਬੂਈਆਂ, ਘਾਹ ਫੂਸ ਉੱਗਿਆ ਦੇਖ ਰਹੇ ਹੋ, ਉੱਥੇ ਦਰਿਆ ਵਗਦਾ ਹੁੰਦਾ ਸੀ, ਪਰ ਇਹ ਘੱਟੋ ਘੱਟ 10-15 ਕਿੱਲੇ ਇੱਧਰ ਨੂੰ ਆ ਗਿਆ। ਔਰ ਵੱਡੀ ਜਿਹੜੀ ਇੱਕ ਚਿੰਤਾ ਦੀ ਗੱਲ ਉਹ ਇਹ ਆ ਕਿ ਇਹ ਦਰਿਆ ਹੁਣ ਦਿਨੋਂ ਦਿਨ ਇੱਧਰ ਨੂੰ ਖੋਰਾ ਲਾਉਂਦਾ ਜਾ ਰਿਹਾ। ਇੱਧਰ ਤਸਵੀਰਾਂ ਜ਼ਰੂਰ ਮੇਰੇ ਸਾਥੀ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਈਆਂ ਜਾਣ, ਕਿਸ ਤਰੀਕੇ ਨਾਲ ਜਿਹੜਾ ਦਰਿਆ ਗਾ ਇੱਥੋਂ ਕੰਢਿਆਂ ਤੋਂ ਮਿੱਟੀ ਖੋਰਦਾ ਖੋਰਦਾ ਸਾਹਮਣੇ ਕਿੱਧਰੋਂ ਕਿੱਧਰ ਨੂੰ ਜਾ ਰਿਹਾ, ਜਦ ਕਿ ਇੱਥੋਂ ਦੇ ਲੋਕਲ ਬਸ਼ਿੰਦੇ ਦੱਸਦੇ ਨੇ ਕਿ ਦਰਿਆ ਪਹਿਲਾਂ ਉੱਧਰ ਵਗਦਾ ਹੁੰਦਾ ਸੀ, ਘੱਟੋ ਘੱਟ 10-15 ਕਿੱਲੇ ਦੂਰ। ਪਾਣੀ ਦਾ ਵਹਾਅ ਦੇਖ ਸਕਦੇ ਹੋ, ਉਸੇ ਤਰ੍ਹਾਂ ਪੂਰੀ ਤਰ੍ਹਾਂ ਤੇਜ਼ ਆ। ਪਾਣੀ ਜਿਹੜਾ ਹੈਗਾ ਮਿੱਟੀ ਖੋਰਦਾ ਜਾ ਰਿਹਾ। ਔਰ ਪਿਛਲੇ ਦੋ ਕੁ ਦਿਨਾਂ ਤੋਂ ਜਿਹੜੀ ਇਹਦੀ ਸਥਿਤੀ ਆ ਬੜੀ ਚਿੰਤਾਜਨਕ ਹੋ ਗਈ ਸੀ। ਔਰ ਕੱਲ੍ਹ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੇ ਐਮਰਜੈਂਸੀ ਫਿਰ ਫੌਜ ਮੰਗਵਾਈ। ਫੌਜ ਨੇ ਇੱਥੋਂ ਦਾ ਜਿਹੜਾ ਹੈਗਾ ਕੰਮ ਸੰਭਾਲਿਆ। ਲੋਕਲ ਜਿਹੜੇ ਲੋਕ ਨੇ, ਜ਼ਿਮੀਂਦਾਰ ਨੇ, ਇੱਥੇ ਆਸੇ-ਪਾਸੇ ਦੇ ਪਿੰਡਾਂ ਦੇ ਨੇ, ਉਹਨਾਂ ਨੇ ਵੀ ਜਿਹੜਾ ਕੰਮ ਸੰਭਾਲਿਆ ਹੋਇਆ। JCB ਮਸ਼ੀਨਾਂ, ਪੋਕਲੇਨ ਮਸ਼ੀਨਾਂ ਇਹ ਚੱਲ ਰਹੀਆਂ ਨੇ, ਗੱਟੇ ਭਰੇ ਜਾ ਰਹੇ ਆ, ਮਿੱਟੀ ਆ ਗਈ ਆ। ਨਾਲ ਜਿਹੜਾ ਹੈਗਾ ਜਾਲ ਪੂਰੀ ਤਰ੍ਹਾਂ ਬੰਨ੍ਹ ਕੇ ਇਸ ਨੂੰ ਪੂਰਾ ਮਜ਼ਬੂਤ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਬੰਨ੍ਹ ਮਜ਼ਬੂਤ ਕੀਤਾ ਜਾ ਰਿਹਾ, ਕਿਉਂਕਿ ਸਥਿਤੀ ਬੜੀ ਚਿੰਤਾਜਨਕ ਹੈ। ਜਿਸ ਤਰੀਕੇ ਨਾਲ ਇੱਧਰ ਮੇਰੇ ਸਾਥੀ ਨੂੰ ਕਹਾਂਗੇ ਥੋੜ੍ਹਾ ਘੁੰਮ ਕੇ ਆਹ ਤਸਵੀਰਾਂ ਦਿਖਾਉਣ। ਡੇਲੀ ਜਿਹੜਾ ਹੈਗਾ ਇੱਥੇ ਮਿੱਟੀ ਖੋਰੀ ਜਾ ਰਹੀ ਆ, ਡੇਲੀ ਜਿਹੜਾ ਖੋਰਾ ਲੱਗ ਰਿਹਾ, ਖੋਰਾ ਲੱਗਦੇ ਲੱਗਦੇ ਜਿਹੜਾ ਇਹ ਦਰਿਆ ਗਾ ਇੱਧਰ ਨੂੰ ਵੱਧਦਾ ਜਾ ਰਿਹਾ। ਸੋ ਇਹ ਨੇ ਤਸਵੀਰਾਂ ਸਤਲੁਜ ਦਰਿਆ ਦੀਆਂ ਸਸਰਾਲੀ ਬੰਨ੍ਹ ਦੇ ਨੇੜੇ, ਜਿੱਥੇ ਵੱਡੇ ਪੱਧਰ ਤੇ ਜਿਹੜਾ ਹੈਗਾ ਬੰਨ੍ਹ ਨੂੰ ਬੰਨ੍ਹਣ ਦਾ, ਮਜ਼ਬੂਤ ਕਰਨ ਦਾ ਜਿਹੜਾ ਕੰਮ ਚੱਲ ਰਿਹਾ। ਆਓ ਪਹਿਲਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਫਿਰ ਦਿਖਾ ਦਈਏ। ਇੱਧਰ ਸੰਗਤ ਆਪਣਾ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ, ਸੰਗਤ ਲਈ ਲੰਗਰ ਲੈ ਕੇ ਆਏ ਨੇ, ਚਾਹ ਪਾਣੀ ਪੀਤਾ ਤੇ ਉਸ ਤੋਂ ਬਾਅਦ ਫਿਰ ਸੰਗਤ ਆਪਦਾ ਜਿਹੜਾ ਬੰਨ੍ਹ ਬੰਨ੍ਹਣ ਦੇ ਵਿੱਚ ਲੱਗ ਜਾਂਦੀ ਆ।